ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਦਰਸ਼ਕੋ ਤੁਹਾਨੂੰ ਦੱਸਦਿਆਂ ਨੂੰ ਬੜੀ ਖੁਸ਼ੀ ਹੋਈ ਆ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਧੂ ਰਾਮ ਚਾਂਦਲਾ, ਸਾਡੇ ਬਜ਼ੁਰਗ ਸਾਡੇ ਕੋਲ ਬੈਠੇ ਆ, ਕਿ ਜਿਹੜੇ ਪਿਛਲੇ ਦਿਨੀਂ ਇਹਨਾਂ ਤੇ ਵਾਰਦਾਤ ਹੋਈ ਸੀ, ਪਿੱਠ ਦੇ ਵਿੱਚ ਇੱਕ ਸੂਏ ਦੀ ਤਰ੍ਹਾਂ ਇੱਕ ਸਰੀਆ ਮਾਰ ਕੇ ਘੁਬੋ ਗਿਆ ਸੀ ਇਹਨਾਂ ਦੀ ਛਾਤੀ ਦੇ, ਪਿੱਠ ਤੋਂ ਮਾਰਿਆ, ਛਾਤੀ ਦੇ ਬਾਹਰਲੇ ਪਾਸੇ ਆ ਗਿਆ ਸੀ। ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ, ਦਇਆ ਕੀਤੀ, ਇਹ ਠੀਕ ਠਾਕ ਹੋ ਗਿਆ। ਆਓ ਇਹਨਾਂ ਤੋਂ ਵੀ ਕੁਝ ਜਾਣੀਏ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਜਿਹੜਾ ਸੂਆ ਤੁਹਾਡੇ ਲੱਗਾ ਸੀਗਾ, ਹਾਂਜੀ। ਇਹ ਤੁਸੀਂ ਉਸ ਟਾਈਮ ਕੀ ਕਰਦੇ ਸੀ ਦੁਕਾਨ 'ਚ?
ਮੈਂ ਦੁਕਾਨ ਤੇ ਆਰਾਮ ਕਰਦਾ ਸੀ।
ਲੰਮੇ ਪਏ ਸੀ?
ਹਾਂ।
ਹਾਂਜੀ।
ਉਹ ਜਿਹੜਾ ਬੰਦਾ, ਉਹ ਮੈਨੂੰ ਇਹ ਕਹਿਣ ਲੱਗਾ ਹੁੰਦਾ ਵੀ ਮੈਨੂੰ ਆਹ ਚੀਜ਼ ਚਾਹੀਦੀ।
ਹਾਂਜੀ।
ਮੈਂ ਕਿਹਾ, ਲੈ ਮੈਂ ਉੱਠ ਕੇ ਦਿੰਨਾ।
ਹਾਂਜੀ।
ਮੈਂ ਉੱਠਿਆ, ਸਿਰ ਨੀਵਾਂ ਹੋਇਆ, ਚੁਕਾ ਤੇ ਮੇਰੀ ਬਾਂਹ ਤਾਂ।
ਠੀਕ ਹੈ ਜੀ।
ਉਹ ਫਿਰ ਮੇਰੇ ਉਹਨੇ ਇੱਕ ਇੱਥੇ ਮੁੱਕਾ ਮਾਰਿਆ, ਮੈਂ ਰੌਲੀ ਪਾਉਂਦਾ ਸੀ।
ਹਾਂਜੀ।
ਉਹ ਦੰਦ ਬਾਹਰ ਡਿੱਗ ਪਿਆ।
ਹਾਂਜੀ।
ਫਿਰ ਜਦ ਮੈਂ ਰੌਲਾ ਪਾਉਣਾ ਤਾਂ ਉਹਦੇ ਚੇਤੇ 'ਚ ਹੋ ਗਿਆ ਵੀ ਰੌਲਾ ਕਿਸੇ ਨਾ ਕਿਸੇ ਨੇ ਸੁਣ ਲੈਣਾ।
ਹਾਂਜੀ।
ਫਿਰ ਉਹ ਗਲ ਘੁੱਟਿਆ ਮੇਰਾ। ਹਾਂ। ਫਿਰ ਕੁਦਰਤੀ ਬਾਬਾ ਜੀ ਦੀ ਮੌਜ ਆ, ਬਾਹਰ ਗੱਡੀ ਆ।
ਹਾਂਜੀ।
ਜਦ ਗੱਡੀ ਦੇਖੀ।
ਕੋਈ ਸੌਦਾ ਲੈਣ ਆ ਗਿਆ ਗੱਡੀ 'ਚ?
ਹਾਂ, ਨਹੀਂ, ਨਹੀਂ।
ਹਾਂਜੀ।
ਉਹਦਾ ਕੁਦਰਤੀ ਆ, ਪਜੌੜੇ ਦਾ ਮੁੰਡਾ ਸੀ।
ਪਤਾ ਨਹੀਂ ਕਿੱਦਾਂ ਠੀਕ ਹੈ।
ਬਾਹਰੋਂ ਆਇਆ ਸੀ।
ਹਾਂ, ਮਿਲਣ ਆਇਆ ਤੁਹਾਨੂੰ।
ਬਸ। ਜੇ ਉਹ ਨਾ ਆਉਂਦਾ, ਮੈਂ ਖਤਮ ਆ।
ਠੀਕ ਹੈ ਜੀ।
ਬਾਕੀ ਮੈਂ ਰੌਲੀ ਬਾਹਰ ਆ ਕੇ ਪਾਈ। ਹਾਂ। ਉਸ ਵੇਲੇ ਮੋਟਰਸਾਈਕਲ ਬਾਹਰ ਖੜ੍ਹਾ ਸੀ।
ਹਾਂਜੀ।
ਰੰਗ ਲਾਲ ਸੀ।
ਹਾਂਜੀ।
ਮੈਂ ਹੀ ਰੌਲਾ ਪਾਇਆ ਤਾਂ ਅੰਦਰੋਂ ਲੋਕ ਬਾਹਰ ਨਿਕਲੇ।
ਹਾਂਜੀ।
ਮੈਂ ਕਿਹਾ, ਮੋਟਰਸਾਈਕਲ ਫੜ ਲਓ, ਮੋਟਰਸਾਈਕਲ ਦਾ ਨੰਬਰ ਲੈ ਲਓ। 50 ਬੰਦੇ ਉੱਥੇ ਮੇਰੇ ਕੋਲ ਖੜ੍ਹੇ ਸੀ, ਕਿਸੇ ਨੇ ਨਹੀਂ। ਉਸੇ ਹੀ ਮੈਨੂੰ ਗੱਡੀ ਵਾਲੇ ਨੇ ਹਸਪਤਾਲ ਪਹੁੰਚਾਇਆ।
ਠੀਕ ਹੈ ਜੀ। ਨੰਬਰ ਲਾਉਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ, ਉਹ ਖੜ੍ਹੇ ਤਮਾਸ਼ਾ ਹੀ ਦੇਖਦੇ ਰਹੇ।
ਬਸ, ਬਸ, ਜਿੱਦਾਂ ਕੋਈ ਸਹਿਮ ਗਿਆ ਹੁੰਦਾ।
ਸਹਿਮ ਗਿਆ, ਹਾਂਜੀ।
ਕੋਈ ਡਰ ਗਏ ਵੀ ਇਹਦੇ ਸੂਆ ਤਾਂ ਅੰਦਰ ਵੜਿਆ ਵੀ ਹੁਣ ਮਰ ਜਾਣਾ।
ਇੱਕ ਇਨਸਾਨ ਨੂੰ ਹੈਰਾਨੀ ਵੀ ਹੋ ਜਾਂਦੀ ਕਿ ਦਿਨ ਦਿਹਾੜੇ ਜਿਹੜੀ ਵਾਰਦਾਤ ਹੋਈ ਆ, ਹਾਂਜੀ, ਕਿ ਇਹਨਾਂ ਦੇ ਕੋਲ ਕੋਈ ਅਸਲਾ ਨਾ ਹੋਵੇ।
ਹਾਂਜੀ, ਹਾਂਜੀ। ਕੋਈ ਕਿਸੇ ਨੂੰ ਸਮਾਂ ਇੱਦਾਂ ਦਾ।
ਹਾਂਜੀ।
ਭਾਜੀ।
ਕਿਸੇ ਨੇ ਨਹੀਂ ਉਹ ਦੇਖਿਆ।
ਤੇ ਤੁਹਾਡੇ ਕੋਲ ਪੁਲਿਸ ਨੇ ਬਿਆਨ ਵੀ ਲਏ ਹਸਪਤਾਲ?
ਨਹੀਂ, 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 ਨਹੀਂ।
ਹਾਂਜੀ।
ਕੋਈ ਨਹੀਂ ਆਇਆ ਮੇਰੇ ਕੋਲ। ਆਲੇ ਦੁਆਲੇ ਨੂੰ ਪੁੱਛੀ ਜਾਂਦੇ, ਮੇਰੇ ਕੋਲ ਕੋਈ ਪੁਲਿਸ
ਅਜੇ ਤੱਕ ਪੁਲਿਸ ਦੀ ਕਾਰਵਾਈ ਕੋਈ ਨਹੀਂ ਹੋਈ?
ਕੋਈ ਨਹੀਂ ਹਾਲ ਤੇ ਹੋਈ।
ਤੇ ਤੁਸੀਂ ਸ਼ਾਸਨ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਇਹ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ ਜੀ, ਅਸੀਂ ਤਾਂ ਕਹਿੰਦੇ ਹਾਂ ਵੀ ਜੋ ਗੁੰਡਾਗਰਦੀ ਅੱਡੇ 'ਚ ਹੁੰਦਾ, ਮੈਨੂੰ 60 ਸਾਲ ਹੋ ਗਏ।
ਹਾਂਜੀ। ਹਾਂਜੀ।
ਕੋਈ ਇੱਦਾਂ ਦਾ ਕੰਮ ਸੀ, ਹੁਣ ਤਾਂ ਬਸ ਕਦੀ ਉਹਦੇ ਕੁਛ ਕਰ ਗਏ, ਕਦੀ ਉਹਦੇ ਕੁਛ ਕਰ ਗਏ, ਆਹ ਹੀ ਹੋਇਆ।
ਚਲੋ, ਤੁਸੀਂ ਲਾਸਟ ਵਿੱਚ ਵਾਹਿਗੁਰੂ ਦਾ ਸ਼ੁਕਰ ਮਨਾਉਂਦੇ ਹੋ, ਉਹਦਾ ਧੰਨਵਾਦ ਕਰਦੇ ਆ, ਤੁਹਾਨੂੰ ਨਵੀਂ ਜ਼ਿੰਦਗੀ ਮਿਲੀ ਆ।
ਹਾਂਜੀ, ਮੈਂ ਤਾਂ ਸ਼ੁਕਰ ਸ਼ੁਕਰ ਮੰਨਦਾ ਹਾਂ। ਬਿਲਕੁਲ ਜੀ, ਬਿਲਕੁਲ। ਬਾਬਾ ਜੀ ਸਾਰਿਆਂ ਨੂੰ ਰੱਖੇ ਇਸੇ ਤਰ੍ਹਾਂ।
ਦਰਸ਼ਕੋ, ਇਹ ਸੀ ਸਾਡੇ ਬਜ਼ੁਰਗ ਸਾਧੂ ਰਾਮ ਚਾਂਦਲਾ ਜੀ, ਜਿਹੜੇ ਐਨ ਰਿਸ਼ਟ ਪੁਸ਼ਟ ਹੋ ਕੇ ਆਪਣੇ ਘਰ ਆਰਾਮ ਕਰਦੇ ਆ, ਕਿ ਹੁਣ ਦੁਕਾਨ ਤੇ ਨਹੀਂ ਜਾਣ ਲੱਗੇ ਆ। ਕਿ ਗੱਲ ਇਹ ਕਿ ਕੋਈ ਹੁਣ ਜ਼ਿੰਦਗੀ ਦਾ ਸਵਾਦ ਨਹੀਂ ਰਹਿ ਗਿਆ, ਜਿਹੜਾ ਦਿਨ ਦਿਹਾੜੇ ਦਾ ਵਾਰਦਾਤਾਂ ਹੋਈਆਂ। ਮੈਂ ਬੇਨਤੀ ਕਰਦਾ ਸ਼ਾਸਨ ਔਰ ਪ੍ਰਸ਼ਾਸਨ ਨੂੰ ਕਿ ਕਾਰਵਾਈ ਹੋਣੀ ਚਾਹੀਦੀ ਆ। ਇਹ ਜਿਹੜੇ ਲੁਟੇਰੇ ਸੀ, ਉਹ ਫੜ ਹੋਣੇ ਚਾਹੀਦੇ ਆ ਕਿ ਅੱਗੇ ਤੋਂ ਵਾਰਦਾਤਾਂ ਨੂੰ ਕੋਈ ਥੰਮ ਪਵੇ। ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟ ਤੋਂ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।